ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਆਪਣੇ ਕੋਲੇ ਜਿਹੜੇ ਪੰਜਾਬੀ ਸੰਵਾਦ ਵਾਲੇ ਜਿਹੜੇ ਹੈਗੇ ਆ NGO ਆਏ ਹੋਏ ਹੈ, ਇਹ ਆਪਾਂ ਨੂੰ ਮੈਂਟਲ ਹੈਲਥ ਬਾਰੇ ਸਾਰੇ ਬੱਚਿਆਂ ਨੂੰ ਦੱਸਣ ਲਈ ਆਏ ਆ। ਜਦ ਕਿ ਜਿਹੜੀ ਸਾਡੇ ਏਐਨਐਮ ਦਾ ਕੋਰਸ ਹੈਗਾ, ਉਹਦੇ ਵਿੱਚ ਇਹਨਾਂ ਦਾ ਬੱਚਿਆਂ ਦਾ ਅਲੱਗ ਡਿਫਰੈਂਟ ਇਹਨਾਂ ਦਾ ਇੱਕ ਟੌਪਿਕ ਵੀ ਹੈ, ਇੱਕ ਬੁੱਕ ਵੀ ਲੱਗੀ ਹੋਈ ਆ ਕਿ ਜੋ ਮੈਂਟਲ ਹੈਲਥ ਦੀਆਂ ਡਿਜ਼ੀਜ਼ ਹੈਗੀਆਂ, ਬਿਮਾਰੀਆਂ ਹੈਗੀਆਂ, ਉਹ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਫੈਲ ਚੁੱਕੀਆਂ ਹੈਗੀਆਂ। ਜਿਸ ਤਰ੍ਹਾਂ ਕਿ ਆਪਾਂ ਨੂੰ ਪਤਾ, ਸਾਰਿਆਂ ਨੂੰ ਪਤਾ ਕਿ ਜੇ ਫਿਜ਼ੀਕਲੀ ਬੰਦਾ ਫਿੱਟ ਹੈਗਾ, ਉਹ ਇਕੱਲਾ ਫਿਜ਼ੀਕਲੀ ਫਿੱਟ ਹੋਣਾ ਜ਼ਰੂਰੀ ਨਹੀਂ, ਉਸ ਦੇ ਨਾਲ ਜਿਹੜਾ ਮੈਂਟਲੀ ਹੈਲਦੀ ਪਰਸਨ ਵੀ ਹੋਣਾ ਜ਼ਰੂਰੀ ਹੈ। ਤੁਹਾਨੂੰ ਸਪੈਸ਼ਲ ਸਾਰਿਆਂ ਬੱਚਿਆਂ ਨੂੰ ਵੀ ਪਤਾ ਹੈਗਾ, ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਕਿ ਜਿਹੜਾ ਹੈਲਦੀ ਪਰਸਨ ਆ, ਉਹੀ ਆਪਣੇ ਆਪ ਨੂੰ ਸਮਾਜ ਦੇ ਵਿੱਚ, ਆਪਣੇ ਨਾਲ ਦੇ ਕੁਲੀਗਸ ਦੇ ਵਿੱਚ, ਆਪਣੀ ਲਾਈਫ ਦੇ ਵਿੱਚ ਆਪਣੇ ਆਪ ਨੂੰ ਐਡਜਸਟ ਕਰ ਸਕਦਾ ਹੈਗਾ। ਲੇਕਿਨ ਜੇ ਆਪਣੇ ਵਿੱਚ ਕੋਈ ਵੀ ਡਿਫਰੈਂਟ ਟਾਈਪਸ ਆਫ ਪ੍ਰੋਬਲਮਸ ਆ ਰਹੀਆਂ, ਤੇ ਇਹਦੇ ਵਿੱਚ ਆਪਾਂ ਨੂੰ ਡਰਨ ਦੀ ਵੀ ਕੋਈ ਨਹੀਂ ਹੈਗੀ ਕਿ ਆਪਾਂ ਨੂੰ ਡਰਨਾ ਨਹੀਂ ਚਾਹੀਦਾ। ਸਗੋਂ ਇਹ ਨਹੀਂ ਦੇਖਣਾ ਚਾਹੀਦਾ ਕਿ ਸਮਾਜ ਸਾਡਾ ਜਿਹੜਾ ਹੈਗਾ ਸਾਡੇ ਨਾਲ ਕਿਸ ਤਰ੍ਹਾਂ ਦਾ ਵਤੀਰਾ ਕਰੂਗਾ ਜਾਂ ਸਾਡਾ ਕੋਈ ਮਜ਼ਾਕ ਉਡਾਏਗਾ। ਨੋ, ਇੱਦਾਂ ਦੀ ਕੋਈ ਵੀ ਪ੍ਰੋਬਲਮ ਨਹੀਂ ਹੁੰਦੀ। ਆਪਾਂ ਨੂੰ ਜਲਦੀ ਤੋਂ ਜਲਦੀ, ਜੇ ਆਪਾਂ ਨੂੰ ਲੱਗਦਾ ਕਿ ਆਪਾਂ ਨੂੰ ਕੋਈ ਮਾਈਨਰ ਡਿਜ਼ੀਜ਼ ਵੀ ਲੱਗਦੀ ਹੈ, ਤੁਹਾਨੂੰ ਜਸਟ ਕਿ ਡਿਪਰੈਸ਼ਨ we according to age ਜਿਹੜਾ ਹੈਗਾ ਡਿਪਰੈਸ਼ਨ ਆਉਣਾ ਇੱਕ ਮਾਮੂਲੀ ਗੱਲ ਆ ਹਰ ਇੱਕ ਦੇ ਵਿੱਚ, ਕਿਉਂਕਿ ਹਾਰਮੋਨਲ ਜਿਹੜੀਆਂ ਪ੍ਰੋਬਲਮਸ ਹੈਗੀਆਂ ਉਹ ਆਉਂਦੀਆਂ, ਚੇਂਜਿਸ ਆਉਂਦੀਆਂ ਹੈਗੀਆਂ, ਉਹਦੇ ਨਾਲ ਡਿਪਰੈਸ਼ਨ ਹੋਣਾ ਆਮ ਗੱਲ ਆ। ਲੇਕਿਨ ਜੇ ਆਪਾਂ ਇਹਨਾਂ ਨੂੰ, ਡਿਪਰੈਸ਼ਨ ਨੂੰ ਲੁਕਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਉਹ ਕ੍ਰੋਨਿਕ ਡਿਜ਼ੀਜ਼ ਬਣ ਸਕਦੀ ਹੈਗੀ ਆ। ਇਸ ਦੇ ਨਾਲ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਅਗਰ ਤੁਹਾਨੂੰ ਲੱਗਦਾ ਕਿ ਸਾਡੀ ਬਾਡੀ ਦੇ ਵਿੱਚ ਕੋਈ ਮੈਂਟਲੀ ਕੋਈ ਛੋਟੀ ਮੋਟੀ ਪ੍ਰੋਬਲਮ ਸਾਨੂੰ ਆ ਰਹੀ ਆ, ਤਾਂ ਜਲਦੀ ਤੋਂ ਜਲਦੀ ਜਿਹੜੀ ਹੈਗੀ ਆ ਡਾਕਟਰ ਸਾਈਕੈਟ੍ਰਿਸਟ ਦੇ ਨਾਲ ਜਾ ਕੇ ਕੰਟੈਕਟ ਕਰਨਾ ਚਾਹੀਦਾ। ਉਹਨਾਂ ਨੂੰ ਆਪਣੀ ਪ੍ਰੋਬਲਮ ਬਾਰੇ ਦੱਸ ਕੇ ਉਹਨਾਂ ਤੋਂ ਜੋ ਤੁਹਾਡੇ ਲਈ ਮੈਡੀਸਨ ਐਡਵਾਈਸ ਕਰਦੇ ਆ ਜਾਂ ਤੁਹਾਡੀ ਕੋਈ ਉਹ ਕਾਉਂਸਲਿੰਗ ਕਰਦੇ ਆ, ਤਾਂ ਉਹਦੇ ਅਕੋਰਡਿੰਗ ਜਿਹੜਾ ਆਪਣੀ ਲਾਈਫ ਨੂੰ ਤੁਸੀਂ ਪੈਟਰਨ ਜਿਹੜਾ ਚੇਂਜ ਕਰ ਸਕਦੇ ਹੋ ਤੇ ਆਪਣੀ ਲਾਈਫ ਨੂੰ ਤੁਸੀਂ ਵਧੀਆ ਤਰੀਕੇ ਦੇ ਨਾਲ ਜੀ ਸਕਦੇ ਹੋ। ਕਿਉਂਕਿ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਜਿਹੜਾ ਹੈਗਾ ਬਹੁਤ ਸਾਰੇ ਆਪਾਂ ਨੂੰ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ ਬਹੁਤ ਸਾਰੀਆਂ ਪ੍ਰੋਬਲਮਾਂ ਜਿਹੜੀਆਂ ਆਪਾਂ ਨੂੰ ਡਿਪਰੈਸ ਕਰਦੀਆਂ। ਲੇਕਿਨ ਡਿਪਰੈਸ਼ਨ ਜ਼ਿੰਦਗੀ ਜਿਉਣ ਦਾ ਕੋਈ ਮਤਲਬ ਨਹੀਂ। ਇਸ ਦੇ ਲਈ ਤੁਸੀਂ ਮੈਡੀਟੇਸ਼ਨ, ਯੋਗਾ ਕਰ ਸਕਦੇ ਹੋ, ਤੁਸੀਂ ਕਿਸੇ ਸੋਸ਼ਲ ਕੰਮ ਦੇ ਵਿੱਚ ਆਪਣੇ ਆਪ ਨੂੰ ਬਿਜ਼ੀ ਰੱਖ ਸਕਦੇ ਹੋ। ਆਪਣੇ ਜਿਹੜਾ ਡੇਲੀ ਰੂਟੀਨ ਆ, ਉਹਦੇ ਲਈ ਤੁਸੀਂ ਆਪਣਾ ਮੀਨੂ ਤਿਆਰ ਕਰ ਸਕਦੇ ਹੋ ਕਿ ਕਿਸ ਤਰ੍ਹਾਂ ਤਰੀਕੇ ਦੇ ਨਾਲ ਅਸੀਂ ਡੇਲੀ ਲਾਈਫ ਦੀਆਂ ਐਕਟੀਵਿਟੀਜ਼ ਨੂੰ ਜੀਣਾ ਹੈਗਾ। ਇਸ ਤਰ੍ਹਾਂ ਆਪਣੇ ਜ਼ਿੰਦਗੀ ਨੂੰ ਤੁਸੀਂ ਖੁਸ਼ਹਾਲ ਬਣਾ ਸਕਦੇ ਹੋ। Thank you.
Programme ਲੈ ਕੇ ਆਏ ਹਾਂ, ਮੈਂਟਲ Helath Awareness ਵਰਕਸ਼ਾਪ। ਜਿੱਦਾਂ ਕਿ ਤੁਹਾਨੂੰ ਸਭ ਨੂੰ ਪਤਾ ਕਿ ਅੱਜ ਕੱਲ੍ਹ ਦੀ ਜਿਹੜੀ ਲਾਈਫ ਉਹਦੇ ਵਿੱਚ ਓਵਰ ਥਿੰਕਿੰਗ, ਐਂਜ਼ਾਈਟੀ, ਡਿਪਰੈਸ਼ਨ, ਇਹ ਵਾਲੀਆਂ ਪ੍ਰੋਬਲਮਸ ਜਿਹੜੀਆਂ ਉਹ ਬਹੁਤ ਜ਼ਿਆਦਾ ਵੱਧ ਚੁੱਕੀਆਂ ਨੇ। ਸਭ ਤੋਂ ਪਹਿਲਾਂ ਤੇ ਇੱਕ ਨਿੱਕੀ ਜਿਹੀ ਅਸੀਂ ਗੱਲ ਕਰ ਸਕਦੇ ਹਾਂ ਕਿ ਹੈਲਥ, ਤੁਹਾਡੇ ਅਕੋਰਡਿੰਗਲੀ ਹੈਲਥ ਕੀ ਹੈ? ਸਿਹਤ ਕੀ ਹੈ? ਕੋਈ ਦੱਸ ਸਕਦਾ ਹੈ? ਸਿਹਤ ਕੀ, ਕਿਸ ਚੀਜ਼ ਨੂੰ ਸਿਹਤ ਕਵਾਂਗੇ ਅਸੀਂ? ਸਿਹਤ ਕੀ ਹੈ? ਜਦੋਂ ਅਸੀਂ ਫਿਜ਼ੀਕਲੀ ਫਿਟ ਹੈ, ਉਹੀ ਸਿਹਤ ਹੈ? ਪੱਕਾ ਨਹੀਂ? ਕਿਹੜੀ ਹੈ? ਵੈਰੀ ਗੁੱਡ, ਬਹੁਤ ਵਧੀਆ, ਜ਼ੋਰਦਾਰ ਤਾੜੀਆਂ ਇਹਨਾਂ ਵਾਸਤੇ ਪਲੀਜ਼। ਅਸੀਂ ਇਮੋਸ਼ਨਲੀ we, mentally ਵੀ ਜੇ ਫਿਟ ਹਾਂ, ਫਿਰ ਸਾਡੀ ਜਿਹੜੀ ਆ ਸਿਹਤ ਠੀਕ ਹੈ। WHO ਨੇ ਇੱਕ ਜਿਹੜੀ ਦਿੱਤੀ ਆਪਣੀ ਡੈਫੀਨੇਸ਼ਨ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਫਿਜ਼ੀਕਲੀ ਵੀ ਫਿਟ ਹੋਈਏ, ਮੈਂਟਲੀ ਵੀ ਫਿਟ ਹੋਈਏ ਤੇ ਸੋਸ਼ਲੀ ਵੀ ਫਿਟ ਹੋਈਏ। ਹੁਣ ਸੋਸ਼ਲੀ ਫਿਟ ਹੋਣਾ ਕੀ ਹੁੰਦਾ ਹੈ? ਸੋਸ਼ਲੀ ਫਿਟ ਹੋਣਾ ਕਿਸ ਚੀਜ਼ ਨੂੰ ਕਵਾਂਗੇ? ਜੇ ਸਾਡੇ ਫਰੈਂਡਸ ਹੈਗੇ ਨੇ, ਜੇ ਸਾਡੇ ਅੰਦਰ ਇੱਛਾਵਾਂ ਹੈਗੀਆਂ ਨੇ, ਅਸੀਂ ਲੋਕਾਂ ਨੂੰ ਮਿਲਦੇ ਹਾਂ, ਅਸੀਂ ਆਪਣੀ ਕਮਿਊਨਿਟੀ ਨੂੰ ਕੋਈ ਯੋਗਦਾਨ ਪਾ ਰਹੇ ਹਾਂ, ਅਸੀਂ ਕਿਸੇ ਵਾਸਤੇ ਕੁਝ ਵਧੀਆ ਕਰ ਰਹੇ ਹਾਂ, ਲਾਈਕ ਕੋਈ ਨਾ ਕੋਈ ਕਿਸੇ ਦਾ ਹੈਲਪ ਕਰ ਰਹੇ ਹਾਂ, ਜੇ ਸਾਡੇ ਅੰਦਰ ਇਹ ਫੀਲਿੰਗਸ ਹੈਗੀਆਂ ਤਾਂ ਫਿਰ ਅਸੀਂ mentally, physically and socially fit ਹੈਗੇ ਹਾਂ। ਠੀਕ ਹੈ। ਇੱਕ ਛੋਟੀ ਜਿਹੀ ਐਗਜ਼ਾਮਪਲ, ਇੱਕ ਛੋਟੀ ਜਿਹੀ ਕਹਾਣੀ ਦੇ ਅਕੋਰਡਿੰਗ ਮੈਂ ਤੁਹਾਨੂੰ ਉਹਦੀ ਐਗਜ਼ਾਮਪਲ ਨਾਲ ਤੁਹਾਨੂੰ ਸਮਝਾਉਣਾ ਹੈ। ਇੱਕ ਆਕਾਸ਼ ਨਾਮ ਦਾ ਜਿਹੜਾ ਲੜਕਾ ਹੈ, ਉਹ ਬਹੁਤ ਵਧੀਆ ਹੈ ਕ੍ਰਿਕਟ ਦੇ ਵਿੱਚ। ਉਹਨੂੰ ਕ੍ਰਿਕਟ ਖੇਡਣ ਦਾ ਬਹੁਤ ਜ਼ਿਆਦਾ ਸ਼ੌਂਕ ਹੈ। ਉਹ ਬਹੁਤ ਵਧੀਆ ਕ੍ਰਿਕਟ ਖੇਡਦਾ ਹੈ ਐਂਡ ਹਮੇਸ਼ਾ ਫਸਟ ਨੰਬਰ 'ਤੇ ਆਉਂਦਾ ਹੈ, ਬਹੁਤ ਇਨਾਮ ਜਿੱਤਦਾ ਹੈ। ਉਹਦੇ ਕੋਲ ਬਹੁਤ ਸਾਰੀਆਂ ਮੈਡਲਸ, ਸ਼ੀਲਡਸ ਪਈਆਂ ਹੋਈਆਂ ਨੇ। ਅਚਾਨਕ ਇੱਕ ਦਿਨ ਉਹਦੇ ਪੈਰ ਦੇ ਉੱਪਰ ਇੱਕ ਚੋਟ ਲੱਗ ਜਾਂਦੀ ਹੈ, ਸੱਟ ਲੱਗ ਜਾਂਦੀ, ਫ੍ਰੈਕਚਰ ਹੋ ਜਾਂਦਾ ਹੈ। ਉਸ ਤੋਂ ਬਾਅਦ ਉਹਨੂੰ ਘਰ ਬੈਠਣਾ ਪੈਂਦਾ ਹੈ, ਉਹਦੀ ਪੱਟੀਆਂ ਵਗੈਰਾ ਹੁੰਦੀਆਂ ਨੇ।
ਉਹਦਾ ਲਿੰਕ ਟੁੱਟ ਜਾਂਦਾ ਹੈ ਬਿਲਕੁਲ ਉਹਦੇ ਨਾਲੋਂ, ਕ੍ਰਿਕਟ ਨਾਲੋਂ, ਉਹਦੇ ਦੋਸਤਾਂ ਨਾਲੋਂ। ਹੁਣ ਉਹ ਘਰ ਬੈਠ ਕੇ, ਬੈਠ ਕੇ, ਬੈਠ ਕੇ ਗੇਮਾਂ ਖੇਡੀ ਗਿਆ ਜਾਂ ਬਾਰ-ਬਾਰ ਚੀਜ਼ਾਂ ਸੋਚੀ ਗਿਆ, ਨੈੱਟ ਦੇ ਉੱਪਰ ਸਰਚ ਕਰ ਰਿਹਾ ਹੈ, ਗੂਗਲ ਤੇ ਸਰਚ ਕਰਦਾ ਪਿਆ ਹੈ ਕਿ ਪਤਾ ਨਹੀਂ ਮੈਂ ਕਿਸ ਤਰ੍ਹਾਂ ਠੀਕ ਹੋਊਂਗਾ, ਫ੍ਰੈਕਚਰ ਦਾ ਇਲਾਜ ਕਿੱਦਾਂ ਕੀਤਾ ਜਾਏਗਾ, ਉਹਦੇ ਬਾਰੇ ਬਾਰ-ਬਾਰ, ਬਾਰ-ਬਾਰ ਸੋਚੀ ਜਾ ਰਿਹਾ ਹੈ। ਹੁਣ ਉਹਦਾ ਦੋਸਤਾਂ ਨਾਲ, ਦੋਸਤ ਆਉਂਦੇ ਨੇ, ਖੇਡਣ ਚੱਲੀਏ, ਜਦੋਂ ਥੋੜ੍ਹਾ ਬਹੁਤਾ ਠੀਕ ਵੀ ਹੁੰਦਾ ਨਾ, ਦੋਸਤ ਆਉਂਦੇ ਨੇ, ਉਹ ਕਹਿੰਦਾ ਕਿ ਮੈਂ ਨਹੀਂ ਜਾਣਾ, ਮੇਰਾ ਮਨ ਨਹੀਂ ਹੈ, ਮੈਂ ਨਹੀਂ ਜਾਣਾ ਖੇਡਣ ਵਾਸਤੇ। ਜਿਹੜਾ ਇੰਨਾ ਐਂਥੂਸੀਆਸਟਿਕ ਸੀ, ਮੋਟੀਵੇਟਿਡ ਸੀ, ਉਹ ਹੁਣ ਉਹ ਦੋਸਤਾਂ ਨੂੰ ਮਿਲਣ ਤੋਂ ਵੀ ਥੋੜ੍ਹਾ ਗੁਰੇਜ਼ ਕਰ ਰਿਹਾ ਹੈ। ਉਹਦੇ ਦਾਦੀ ਆਉਂਦੇ ਆ, ਦਾਦੀ ਆਉਂਦੇ ਇੱਕ ਦਿਨ ਘਰ ਤੇ ਕਹਿੰਦੇ, ਪਿੰਡ ਤੋਂ ਆਉਂਦੇ ਆ, ਉਹ ਕਹਿੰਦੇ ਕਿ ਇਹਦੇ ਤੇ ਕੋਈ ਨਾ ਥੋੜ੍ਹੀ ਪ੍ਰੋਬਲਮ ਲੱਗਦੀ ਹੈ, ਕੋਈ ਕਾਲਾ ਸਾਇਆ ਲੱਗਦਾ ਹੈ, ਤੁਸੀਂ ਇੱਦਾਂ ਕਰੋ, ਕਿਸੇ ਸਿਆਣੇ ਨੂੰ ਦਿਖਾਈਏ ਜਾਂ ਘਰ ਦੇ ਵਿੱਚ ਕੋਈ ਪੂਜਾ ਪਾਠ ਕਰੀਏ ਜਾਂ ਹਵਨ ਕਰਾਈਏ, ਇਸ ਤਰ੍ਹਾਂ ਦਾ ਕੁਛ ਕਰਾਂਗੇ ਤੇ ਫਿਰ ਭਾਵੇਂ ਇਹਦਾ ਕੁਛ ਠੀਕ ਹੋਵੇ। ਹੁਣ ਉਹ ਸਭ ਚੀਜ਼ਾਂ ਵੀ ਕਰਵਾਉਂਦੇ ਨੇ, ਬਟ ਤੁਹਾਨੂੰ ਕੀ ਲੱਗਦਾ ਕਿ ਜਿਸ ਤਰ੍ਹਾਂ ਪੂਜਾ ਪਾਠ ਕਰਨ ਨਾਲ ਜਾਂ ਹਵਨ ਕਰਾਉਣ ਨਾਲ, ਉਹਦੇ ਨਾਲ ਉਹਨੂੰ ਠੀਕ, ਉਹ ਜਿਹੜਾ ਆਕਾਸ਼ ਹੈ, ਉਹ ਠੀਕ ਹੋਏਗਾ ਕਿ ਨਹੀਂ? ਤੁਹਾਡੇ ਹਿਸਾਬ ਨਾਲ ਹੋਏਗਾ ਕਿ ਨਹੀਂ? ਕਿਉਂ? ਇਹਦਾ ਮਤਲਬ ਪਾਠ ਪੂਜਾ ਨਹੀਂ ਕਰਾਉਣਾ ਚਾਹੀਦਾ? ਫਿਰ ਉਹਦਾ ਬੈਨੀਫਿਟ ਕੀ ਹੈ? ਉਹ ਠੀਕ ਹੋਏਗਾ ਕਿ ਨਹੀਂ ਉਸ ਚੀਜ਼ ਨਾਲ? ਕੌਣ ਦੱਸੇਗਾ? ਦਾਦੀ ਜੀ ਨੇ ਜੋ ਗੱਲ ਕਹੀ ਹੈ, ਉਹ ਠੀਕ ਹੈ ਕਿ ਗਲਤ ਹੈ? ਕੀ ਪੂਜਾ ਪਾਠ ਜਾਂ ਹਵਨ ਕਰਨ ਨਾਲ ਜਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਕਰਨ ਨਾਲ ਆਕਾਸ਼ ਠੀਕ ਹੋ ਜਾਏਗਾ? ਅਸਲ ਉਹਦੀ ਪ੍ਰੋਬਲਮ ਕਿੱਥੇ ਹੈ? ਉਹਨੂੰ ਸੱਟ ਕਿੱਥੇ ਲੱਗੀ ਹੈ? ਪੈਰ ਤੇ। Very nice. ਉਹਨਾਂ ਨੇ ਕਿਹਾ ਕਿ ਉਹਨੂੰ ਸੱਟ ਦਿਮਾਗ ਤੇ ਲੱਗੀ। ਇੱਕ ਵਾਰ ਫਿਰ ਤੋਂ ਜ਼ੋਰਦਾਰ ਤਾੜੀਆਂ ਇਹਨਾਂ ਵਾਸਤੇ, ਕਿਉਂਕਿ ਅਸਲ ਸੱਟ ਉਹਦੇ ਕਿੱਥੇ ਲੱਗੀ ਹੈ? ਦਿਮਾਗ ਤੇ। ਕਿਉਂਕਿ ਹੁਣ ਪੈਰ ਤੇ ਹੌਲੀ ਹੌਲੀ ਰਿਕਵਰ ਹੋ ਗਿਆ, ਬਟ ਹੁਣ ਮੈਂਟਲੀ ਇੰਨਾ ਕੁ ਡਿਸਟਰਬ ਹੋ ਗਿਆ ਕਿ ਉਹਨੂੰ ਉਹਦਾ ਸੋਸ਼ਲੀ ਜਿਹੜਾ ਉਹਦਾ ਇੰਟਰੈਕਸ਼ਨ ਜਿਹੜੀ ਉਹ ਖਤਮ ਹੋ ਗਈ ਹੈ, ਘਟਦੀ ਜਾ ਰਹੀ ਹੈ। ਹੁਣ ਪੂਜਾ ਪਾਠ ਕਰਨਾ ਜਿਹੜਾ ਹੈ, ਉਹ ਬਿਲਕੁਲ ਤੁਸੀਂ ਠੀਕ ਹੋ ਕਿ ਉਹਦੇ ਨਾਲ ਕਰਨ ਨਾਲ ਜ਼ਰੂਰੀ ਨਹੀਂ ਕਿ ਉਹ ਠੀਕ ਹੋਵੇ, ਬਟ ਇੱਕ ਪੋਜ਼ਿਟਿਵ ਮਾਹੌਲ ਬਣੇਗਾ। ਚਲੋ ਚੰਗੀ ਗੱਲ ਹੈ, ਪੂਜਾ ਪਾਠ ਕਰਨਾ ਹੈ, ਘਰ ਵਿੱਚ ਮਾਹੌਲ ਚੰਗਾ ਬਣ ਗਿਆ, ਬਟ ਜੇ ਕਹੋ ਕਿ ਉਸੇ ਚੀਜ਼ ਨਾਲ ਹੀ ਉਹ ਠੀਕ ਹੋ ਜਾਏਗਾ, ਨਹੀਂ। ਕਿੱਦਾਂ ਠੀਕ ਹੋਏਗਾ? ਉਹਨੂੰ ਕੀ ਕਰਨਾ ਪਏਗਾ? ਉਹਨੂੰ ਕਿਸੇ ਸਾਈਕੈਟ੍ਰਿਸਟ ਜਾਂ ਸਾਈਕੋਲੋਜਿਸਟ ਨਾਲ ਗੱਲ ਕਰਨੀ ਪਏਗੀ, ਡਾਕਟਰ ਨੂੰ ਦਿਖਾਉਣਾ ਪਏਗਾ ਕਿ ਇਹਦਾ ਮੈਂਟਲੀ ਥੋੜ੍ਹਾ ਇਲਾਜ ਠੀਕ ਕੀਤਾ ਜਾਵੇ, ਉਹਨੂੰ ਦੁਬਾਰਾ ਤੋਂ ਉਹੀ ਮੋਟੀਵੇਟਿਡ ਜਿਹੜੀ ਲਾਈਫ ਹੈ ਉਹ ਮਿਲ ਸਕੇ। ਠੀਕ ਹੈ, ਸਭ ਨੂੰ ਕਲੀਅਰ ਹੈ? ਸੋ ਆਕਾਸ਼ ਦੀ ਕਹਾਣੀ ਤੋਂ ਪਤਾ ਲੱਗਾ ਕਿ ਆਕਾਸ਼ ਨੂੰ ਕਿੱਦਾਂ ਠੀਕ ਕੀਤਾ ਜਾ ਸਕਦਾ। ਸਾਈਕੈਟ੍ਰਿਸਟ ਤੇ ਸਾਈਕੋਲੋਜਿਸਟ ਤੁਹਾਨੂੰ ਪਤਾ ਹੀ ਹੈ, ਦੋਨਾਂ 'ਚ ਫਰਕ ਕੀ ਹੈ? ਕੌਣ ਦੱਸੇਗਾ? ਸਾਈਕੋਲੋਜਿਸਟ ਤੇ ਸਾਈਕੈਟ੍ਰਿਸਟ ਕੋਈ ਦੱਸ ਸਕਦਾ ਹੈ?
ਜਿਹੜੇ ਮੈਡੀਸਨ ਦੇ ਕੇ, ਮੈਡੀਕੇਸ਼ਨ ਨਾਲ ਠੀਕ ਕਰਦੇ ਨੇ, ਉਹ ਕੀ ਨੇ? ਸਾਈਕੈਟ੍ਰਿਸਟ। ਤੇ ਜਿਹੜੇ ਗੱਲਾਂ ਬਾਤਾਂ ਨਾਲ ਤੁਹਾਡੀ ਕਾਉਂਸਲਿੰਗ ਕਰਕੇ ਠੀਕ ਕਰਦੇ ਨੇ, ਯੈਸ, ਉਹ ਕੀ ਹੈ? ਸਾਈਕੋਲੋਜਿਸਟ। ਸੋ ਮੈਂਟਲ ਹੈਲਥ ਦੇ ਜਿਹੜੀ WHO ਦੀ ਤੁਹਾਨੂੰ ਐਗਜ਼ਾਮਪਲ ਦੱਸ ਦਿੱਤੀ ਕਿ ਮੈਂਟਲ, ਫਿਜ਼ੀਕਲੀ ਤੇ ਸੋਸ਼ਲ ਵੈਲਬੀਇੰਗ ਜਿਹੜੀ ਹੈ ਪਰਸਨ ਦੀ, ਉਹ ਉਹਨਾਂ ਦੀ ਐਗਜ਼ਾਮਪਲ ਦੇ ਵਿੱਚ ਹੈਗਾ ਕਿ ਉਹੀ ਬੰਦਾ ਹੈਲਦੀ ਆ ਜਿਹੜਾ ਤਿੰਨੋਂ ਤਰੀਕੇ ਨਾਲ ਠੀਕ ਹੈ। ਹੁਣ ਜਿਹੜੀਆਂ ਅਸਲ 'ਚ ਮੈਂਟਲ ਹੈਲਥ ਕੀ ਹੈ? ਸਾਡੀਆਂ ਸੋਚ, ਸਾਡੀ ਫੀਲਿੰਗਸ ਤੇ ਸਾਡਾ ਬਿਹੇਵੀਅਰ। ਸਾਡਾ ਕਿਸੇ ਨਾਲ ਕਿੱਦਾਂ ਬਿਹੇਵੀਅਰ ਹੈ, ਕਿਸ ਤਰ੍ਹਾਂ ਦੀ ਸਾਡੀ ਸੋਚ ਹੈ, ਅਸੀਂ ਕਿੱਦਾਂ ਦਾ ਕਿਸੇ ਦੇ ਪ੍ਰਤੀ ਇਮੋਸ਼ਨਸ ਰੱਖਦੇ ਹਾਂ, ਉਹ ਸਾਡੀ ਮੈਂਟਲ ਹੈਲਥ 'ਤੇ ਡਿਪੈਂਡ ਕਰਦਾ ਹੈ। ਜਿਹੜਾ ਮੈਂਟਲੀ ਤੌਰ 'ਤੇ ਹੈਲਦੀ ਬੰਦਾ ਹੋਏਗਾ, ਉਹ ਦੂਜਿਆਂ ਨਾਲ ਚੰਗਾ ਬਿਹੇਵ ਕਰੇਗਾ। ਉਹ ਖਿਝ ਖਿਝ ਕੇ ਨਹੀਂ ਐਵੇਂ ਪਈ ਜਾਏਗਾ, ਕਿਉਂਕਿ ਜਿਹਨੂੰ ਡਿਪਰੈਸ਼ਨ ਹੋ ਰਹੀ ਹੈ ਜਾਂ ਜਿਹੜਾ ਓਵਰ ਥਿੰਕਿੰਗ ਕਰ ਰਿਹਾ ਹੈ, ਉਹ ਖਿਝੇਗਾ, ਉਹਦਾ ਧਿਆਨ ਜਿਹੜਾ ਉਹ ਬਾਰ-ਬਾਰ ਜਾਏਗਾ, ਇੱਕੋ ਸੋਚ ਬਾਰ-ਬਾਰ ਜਾਏਗਾ। ਬਟ ਜਿਹੜਾ ਮੈਂਟਲੀ ਹੈਲਦੀ ਪਰਸਨ ਆ, ਉਹਦੇ ਅੰਦਰ ਇਮੋਸ਼ਨਸ ਵੀ ਹੋਣਗੇ, ਦੂਜਿਆਂ ਦੀ ਹੈਲਪ ਕਰਨ ਦੀ ਵੀ ਇੱਛਾ ਹੋਏਗੀ ਤੇ ਉਹਦੇ ਫਰੈਂਡਸ ਵੀ ਹੋਣਗੇ, ਉਹ ਇੰਜੋਇਮੈਂਟ ਵੀ ਕਰਨਾ ਪਸੰਦ ਕਰੇਗਾ ਤੇ ਉਹਦਾ ਕੋਈ ਗੋਲ ਹੋਏਗਾ। ਤੁਸੀਂ ਆਪਣੇ ਆਪ ਨੂੰ ਜੇ ਦੇਖਣਾ ਚਾਹੋ ਕਿ ਤੁਸੀਂ ਹੈਲਦੀ ਹੋ ਕਿ ਨਹੀਂ ਮੈਂਟਲੀ, then ਤੁਹਾਡਾ ਇੱਕ ਜਿਹੜਾ ਏਮ ਆ, ਸਾਡੇ ਅੰਦਰ ਇੱਕ ਏਮ ਹੁੰਦਾ ਹੈ, ਗੋਲ ਹੁੰਦਾ ਹੈ, ਅਸੀਂ ਕਿਤੇ ਪਹੁੰਚਣਾ ਹੈ, ਅਸੀਂ ਆਹ ਅਚੀਵ ਕਰਨਾ ਹੈ, ਸਾਡੇ ਆਹ ਸੁਪਨੇ ਆ। ਜੇ ਤੁਹਾਡੇ ਸੁਪਨੇ ਹੈਗੇ ਆ ਤੇ ਫਿਰ it means ਤੁਸੀਂ ਮੈਂਟਲੀ ਹੈਲਦੀ ਹੋ। ਜੇ ਤੁਸੀਂ ਕਿਸੇ ਦੀ ਹੈਲਪ ਕਰਨ ਲਈ ਰਾਜੀ ਹੋ, ਤੁਹਾਡਾ ਦਿਲ ਕਰਦਾ ਕਿਸੇ ਦੀ ਹੈਲਪ ਕਰਨ ਨੂੰ, it means ਤੁਸੀਂ ਮੈਂਟਲੀ ਹੈਲਦੀ ਹੋ। ਸੋ ਸੈਲਫ ਟੈਸਟ ਵੀ ਆਪਾਂ ਕਰ ਸਕਦੇ ਹਾਂ। ਜੇ ਸਾਡੀ ਬਾਰ-ਬਾਰ ਸੋਚ ਨਹੀਂ ਉੱਧਰ ਜਾ ਰਹੀ ਹੈ, ਸਪੋਜ਼ ਕਈ ਵਾਰ ਘਰਾਂ ਦੇ ਵਿੱਚ ਛੋਟੀਆਂ-ਛੋਟੀਆਂ ਚੀਜ਼ਾਂ ਹੋ ਜਾਂਦੀਆਂ, ਕੋਈ ਮਿਸ ਹੈਪਨਿੰਗ ਹੋ ਜਾਂਦੀ ਹੈ, ਉਸ ਟਾਈਮ ਦੇ ਉੱਪਰ ਬੰਦਾ ਡਿਪਰੈਸ ਹੁੰਦਾ ਹੈ। That is for short term. ਜੇ ਉਹ ਸ਼ਾਰਟ ਟਰਮ ਤੋਂ ਬਾਅਦ ਹੌਲੀ ਹੌਲੀ ਰਿਕਵਰ ਹੋ ਜਾਂਦਾ ਤੇ ਠੀਕ ਹੈ। ਜੇ ਉਹ ਬਾਰ-ਬਾਰ ਬਾਰ-ਬਾਰ ਉਹਨਾਂ ਚੀਜ਼ਾਂ 'ਚ ਹੀ ਫਸਦਾ ਪਿਆ, it means ਤੁਹਾਡੀ ਮੈਂਟਲ ਹੈਲਥ ਕਿਤੇ ਨਾ ਕਿਤੇ ਥੋੜ੍ਹੀ ਬਹੁਤ ਇਫੈਕਟ ਹੈ। ਸੋ ਆਲੇ ਦੁਆਲੇ ਵੀ ਜੇ ਤੁਸੀਂ ਦੇਖੋ ਕਿ ਕੋਈ ਨਿੱਕੀਆਂ ਨਿੱਕੀਆਂ ਚੀਜ਼ਾਂ, ਲਾਈਕ ਨੰਬਰ ਘੱਟ ਆ ਗਏ, ਥੋੜ੍ਹੀ ਦੇਰ ਵਾਸਤੇ ਸ਼ੌਕਡ ਹੁੰਦਾ ਪਰਸਨ, ਥੋੜ੍ਹੀ ਦੇਰ ਤੱਕ ਦੁੱਖ ਲੱਗਦਾ ਹੈ, ਫਿਰ ਹੌਲੀ ਹੌਲੀ ਉਹਨੂੰ ਰਿਕਵਰ ਕਰ ਲੈਂਦਾ। ਜੇ ਤੇ ਰਿਕਵਰੀ ਹੋ ਰਹੀ ਹੈ, then ਤੁਸੀਂ ਮੈਂਟਲੀ ਫਿਟ ਹੋ। Then ਅੱਜ ਕੱਲ੍ਹ ਦੇ ਜਿਹੜੇ, today we are mentally fit. ਜੇ ਮੰਨ ਲਓ ਤੁਸੀਂ ਅੱਜ ਮੈਂਟਲੀ ਫਿਟ ਹੋ ਤੇ ਜ਼ਰੂਰੀ ਹੈ ਕਿ ਤੁਸੀਂ ਕੱਲ੍ਹ ਵੀ ਮੈਂਟਲੀ ਫਿਟ ਹੋਵੋਗੇ? ਹੈ ਇਸ ਤਰ੍ਹਾਂ? ਮਤਲਬ ਇਹ ਕੋਈ ਵੀ ਪ੍ਰੋਬਲਮ ਹੈ, ਕਿਸੇ ਨੂੰ ਵੀ ਹੋ ਸਕਦੀ ਹੈ। ਇਹ ਬੜੀ ਕਾਮਨ ਹੋ ਗਈ ਹੈ। ਸਕੂਲਾਂ ਕਾਲਜਿਸ ਵਿੱਚ ਅਸੀਂ ਜਾਂਦੇ ਹਾਂ, ਬੱਚੇ ਸਾਨੂੰ ਆ ਕੇ ਦੱਸਦੇ ਆ ਕਿ ਮੇਰਾ ਤੇ ਦਿਲ ਕਰਦਾ ਹੈ, ਮਤਲਬ ਆਪਣੇ ਆਪ ਨੂੰ ਖਤਮ ਕਰਨ ਤੱਕ ਦਾ ਦਿਲ ਕਰਦਾ ਹੈ। ਇਹੋ ਜਿਹੀਆਂ ਸੋਚਾਂ ਵੀ ਕਈ ਵਾਰ ਆਉਂਦੀਆਂ, ਬਟ ਉਹ ਚੀਜ਼ਾਂ ਤਾਂ ਆਉਂਦੀਆਂ ਨੇ ਜਦੋਂ ਬੰਦੇ ਨੂੰ ਪਤਾ ਨਹੀਂ ਲੱਗਦਾ ਕਿ ਮੈਂ ਕਰਾਂ ਕੀ, ਮੈਂ ਗੱਲ ਕਿਹਦੇ ਨਾਲ ਕਰਾਂ। So it is better to share with your teachers also. ਤੁਸੀਂ ਆਪਣੇ ਟੀਚਰਸ ਨਾਲ ਵੀ ਸ਼ੇਅਰ ਕਰ ਸਕਦੇ ਹੋ, ਆਪਣੇ ਪੇਰੈਂਟਸ ਨਾਲ ਵੀ ਗੱਲਾਂ ਸ਼ੇਅਰ ਕਰ ਸਕਦੇ ਹੋ ਕਿ ਇਹ ਮੈਨੂੰ ਇਸ ਚੀਜ਼ ਦੀ ਪਰੇਸ਼ਾਨੀ ਆ ਰਹੀ ਹੈ, ਮੈਨੂੰ ਬਾਰ-ਬਾਰ ਸੋਚ ਇੱਧਰ ਜਾ ਰਹੀ ਹੈ। ਸੋ ਜ਼ਰੂਰੀ ਨਹੀਂ ਕਿ ਜਿਹੜਾ ਬੰਦਾ ਅੱਜ ਫਿੱਟ ਹੈ ਉਹ ਕੱਲ੍ਹ ਵੀ ਫਿੱਟ ਹੋਊਗਾ। ਇਸ ਕਰਕੇ ਆਪਣੇ ਆਪ ਨੂੰ ਮੈਂਟਲੀ ਪ੍ਰਿਪੇਅਰ ਕਰਨਾ ਚਾਹੀਦਾ ਹੈ ਉਸ ਪਾਸੇ, ਇਹਨੂੰ ਫਿੱਟ ਕਰਨ ਵਾਸਤੇ। Then mentally ਇਲ ਜਿਹੜੇ ਆ, ਉਹ ਪਰਸਨ ਜਿਹੜੇ ਹੁੰਦੇ ਆ, ਉਹਨਾਂ ਨੂੰ ਆਪਣੇ ਡੇਲੀ ਜਿਹੜੇ ਟਾਸਕ ਹੁੰਦੇ ਨਾ, ਡੇਲੀ ਟਾਸਕ, ਉਹਨਾਂ ਨੂੰ ਕੰਪਲੀਟ ਕਰਨ ਵਿੱਚ ਵੀ ਮੁਸ਼ਕਲ ਆਉਂਦੀ ਹੈ। ਜਿਹੜੇ ਆਪਾਂ ਡੇਲੀ ਕੰਮ ਕਰਦੇ ਆ, ਆਪਣੇ ਡੇਲੀ ਰੂਟੀਨ 'ਚ ਕੰਮ ਹੁੰਦੇ ਆ, ਉਹਨਾਂ ਵਾਸਤੇ ਵੀ ਧਿਆਨ ਨਹੀਂ ਲੱਗਦਾ। ਜੇ ਉਹ ਕੁਝ ਕੰਮ ਕਰਨ ਬੈਠਦੇ ਆ, ਕੋਈ ਇੱਕ ਪਾਸੇ ਧਿਆਨ ਲਗਾਉਂਦੇ ਆ, ਪੜ੍ਹਾਈ 'ਚ ਧਿਆਨ ਲਾਉਂਦੇ ਆ, ਧਿਆਨ ਕਿਸੇ ਹੋਰ ਪਾਸੇ ਭਟਕ ਜਾਂਦਾ। ਮੋਸਟ ਆਫ ਦਾ ਜਿਹੜਾ ਪਰਸਨ ਆ, ਉਹਨਾਂ ਨੂੰ ਅੱਜ ਕੱਲ੍ਹ ਰੀਲਸ ਜਿਹੜੀਆਂ ਵਾ, ਉਹਨਾਂ ਨੇ ਬੜਾ ਡਿਸਟਰਬ ਕੀਤਾ। ਸਕਰੋਲਿੰਗ ਕਰਦੇ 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 ਘੰਟੇ ਘੰਟੇ ਲੰਘ ਜਾਂਦੇ ਆ। ਉਹ ਇੱਕੋ ਟਾਈਮ ਦੇ ਉੱਪਰ ਮਾਈਂਡ ਜਿਹੜਾ ਉਹ ਕਈ ਤਰ੍ਹਾਂ ਦੇ ਇਮੋਸ਼ਨਸ ਜਿਹੜੇ ਆ ਉਹ ਲੈ ਰਿਹਾ ਹੁੰਦਾ ਹੈ। ਇੱਕ ਵੀਡੀਓ ਦੇਖਦੇ ਆ, ਉਹ 'ਚ ਐਕਸੀਡੈਂਟ ਹੋਇਆ, ਉੱਥੇ ਇੱਕਦਮ ਉਹ ਦਿਮਾਗ 'ਚ ਫੀਲਿੰਗ ਆਈ। ਦੂਜਾ ਕੋਈ ਕਿਚਨ ਦੇ ਵਿੱਚ ਕੰਮ ਕਰਨ ਦਿਆ, ਉਹ ਫੀਲਿੰਗ ਆ ਗਈ। ਤੀਜਾ ਕਿਸੇ ਦੀ ਕੋਈ ਅਸੀਂ ਵਧੀਆ ਪਿਆਰ ਵਾਲੀ ਵੀਡੀਓ ਦੇਖ ਲਈ, ਕਿਸੇ ਦੀ ਗੁੱਸੇ ਵਾਲੀ ਦੇਖ ਲਈ। ਸੋ ਮਿਕਸਡ ਇਮੋਸ਼ਨ ਜਿਹੜੇ ਹੋ ਜਾਂਦੇ ਆ, ਉਹ ਵੀ ਅੰਦਰ ਕਨਫਿਊਜ਼ਨ ਜਿਹੜੀ ਆ ਕ੍ਰੀਏਟ ਕਰਦੇ ਆ। ਸੋ ਰੀਲਸ ਤੋਂ ਵੀ ਬਚਣਾ ਚਾਹੀਦਾ। ਬਹੁਤ ਜ਼ਿਆਦਾ ਜਿਹੜੀਆਂ ਸੋਸ਼ਲ ਮੀਡੀਆ ਹੈ, ਬਾਰ-ਬਾਰ ਦੇਖਣਾ ਕਿ ਮੇਰੇ ਲਾਈਕਸ ਵੱਧ ਗਏ ਆ, ਇੱਕ ਫੋਟੋ ਪਾਈ ਹੈ ਤੇ ਕਿੰਨੇ ਲਾਈਕਸ ਹੋ ਗਏ, ਕਿੰਨੇ ਵਧਣੇ ਆ, ਕਿੰਨੇ ਘਟਣੇ ਆ, ਹੈ ਨਾ, ਉਹਦੇ ਉੱਪਰ ਵੀ ਜਿਹੜਾ ਫੋਕਸ ਆ ਘੱਟ ਰੱਖਾਂਗੇ ਤੇ ਸਾਡਾ ਮੈਂਟਲੀ ਅਸੀਂ ਫਿਟ ਰਵਾਂਗੇ। Then ਜਦੋਂ ਅਸੀਂ ਕੋਈ ਮੈਂਟਲ ਸਿਚੁਏਸ਼ਨ ਜਿਹੜੀ ਆ ਹੈਂਡਲ ਨਹੀਂ ਕਰ ਪਾਉਂਦਾ, ਹੈ ਨਾ, ਬਾਈ ਚਾਂਸ ਅਸੀਂ ਕਹਿੰਦੇ ਆ ਕਿ ਇੱਥੇ ਤੁਸੀਂ ਆਪਾਂ ਬਾਹਰ ਦੇਖਿਆ, ਓਟਸ ਸੈਂਟਰ ਦੇਖੇ ਆ, ਉਹਦੇ 'ਚ ਕੀ ਹੈ ਕਿ ਜਦੋਂ ਅਸੀਂ ਕੋਈ ਪਰਸਨ ਮੈਂਟਲੀ ਆਪਣੇ ਆਪ ਨੂੰ ਜਿਹੜਾ ਨਾ ਉਹ ਹੈਂਡਲ ਨਹੀਂ ਕਰ ਪਾਉਂਦਾ ਸਿਚੁਏਸ਼ਨਸ ਨੂੰ, ਫਿਰ ਉਹ ਕੀ ਸੋਚਦਾ, ਨਸ਼ੇ ਵੱਲ ਜਾਂਦਾ। ਉਹਨੂੰ ਲੱਗਦਾ ਕਿ ਸ਼ਾਇਦ ਮੈਂ ਨਸ਼ਾ ਕਰੂੰਗਾ ਤੇ ਫਿਰ ਠੀਕ ਹੋਊਂਗਾ। ਨਸ਼ੇ ਵਿੱਚ ਆ ਕੇ ਫਿਰ ਉਹ ਹਿੰਸਕ ਵੀ ਹੁੰਦਾ ਹੈ, ਉਹ ਆਪਣੇ ਆਪ ਨੂੰ ਵੀ ਕਸ਼ਟ ਦੇ ਦੇ ਸਕਦਾ ਵਾ, ਦੂਜਿਆਂ ਨੂੰ ਮਾਰ ਸਕਦਾ ਹੈ। ਸੋ ਕਿਸੇ ਵੀ ਤਰੀਕੇ ਨਾਲ ਉਹ ਵਾਇਲੈਂਟ ਹੋ ਜਾਂਦਾ। ਸੋ ਉਹ ਚੀਜ਼ਾਂ ਜਿਹੜੀਆਂ ਉਹ ਵੀ ਇੱਕ ਹੋਰ ਜ਼ਿਆਦਾ ਉਹਨੂੰ ਡਿਪਰੈਸ਼ਨ ਦੇ ਵਿੱਚ ਧਕੇਲਦੀਆਂ ਨੇ, ਹੋਰ ਜ਼ਿਆਦਾ ਉਹਨੂੰ ਮੈਂਟਲੀ ਜਿਹੜਾ ਉਹਨੂੰ ਡਿਸਟਰਬ ਕਰ ਦਿੰਦੀਆਂ ਨੇ। ਸੋ ਸਭ ਤੋਂ ਪਹਿਲਾਂ ਮੇਨ ਚੀਜ਼ ਜਿਹੜੀ ਆ ਕਿ ਅਸੀਂ ਉਸ ਪਰਸਨ ਦੀ ਹੈਲਪ ਕਿੱਦਾਂ ਕਰਨੀ ਹੈ। ਜਿਹੜਾ ਤੁਹਾਡੇ ਆਲੇ ਦੁਆਲੇ ਇਸ ਤਰ੍ਹਾਂ ਦਾ ਕੋਈ ਪਰਸਨ ਹੈ, ਉਹਦੀ ਹੈਲਪ ਕਿੱਦਾਂ ਕਰ ਸਕਦੇ ਹਾਂ? ਕੌਣ ਦੱਸੇਗਾ ਕਿਵੇਂ ਹੈਲਪ ਕਰ ਸਕਦੇ ਹਾਂ? ਦੱਸੋ।
ਦੱਸੋ ਬੇਟੇ, ਤੁਹਾਡਾ ਟੌਪਿਕ ਆ ਇਹ ਮੈਂਟਲ ਹੈਲਥ, ਤੁਸੀਂ ਪੜ੍ਹੀ ਹੋਈ ਹੈ, ਸਾਰੇ ਬੱਚਿਆਂ ਦਾ ਦੱਸੋ ਕੁਐਸਚਨ।
ਫਲੈਕਸ ਲਗਾਈ ਸੀ, ਹੈ ਨਾ, ਉਸ ਫਲੈਕਸ ਦੇ ਉੱਪਰ ਇੱਕ ਨੰਬਰ ਨੋਟ ਕੀਤਾ ਕਰ ਸਕਦੇ ਹੋ ਤੁਸੀਂ। ਟੋਲ ਫ੍ਰੀ ਨੰਬਰ ਹੈ, free mental health helpline, 1800120820 050। ਇਹਦੇ ਦੇ ਉੱਪਰ ਵੀ ਅਸੀਂ ਉਹਨਾਂ ਨੂੰ ਕਹਿ ਸਕਦੇ ਹਾਂ ਕਿ ਤੁਸੀਂ ਫ੍ਰੀ ਦੇ ਵਿੱਚ ਜਿਹੜੀ ਆ ਕਾਉਂਸਲਿੰਗ ਜਿਹੜੀ ਲੈ ਸਕਦੇ ਹੋ, ਤੁਹਾਡੀ ਪ੍ਰੋਪਰ ਹੈਲਪ ਕੀਤੀ ਜਾਏਗੀ। ਓਕੇ, ਇੱਕ ਅਸੀਂ ਛੋਟਾ ਜਿਹਾ ਕੁਐਸਚਨ ਹੋ ਰਿਹਾ ਕਿ ਜਦੋਂ ਕਿਸੇ ਨੂੰ ਪ੍ਰੋਬਲਮ ਹੋਣ ਦੇ ਬਾਵਜੂਦ ਜਿਹੜੀ ਅਸੀਂ ਦੇਖਦੇ ਕਿ ਕਿਸੇ ਨੂੰ ਪ੍ਰੋਬਲਮ ਹੁੰਦੀ ਹੈ, ਫਿਰ ਵੀ ਲੋਕੀ ਹੈਲਪ ਕਿਉਂ ਨਹੀਂ ਮੰਗਦੇ ਜਾਂ ਕਹਿੰਦੇ ਕਿਉਂ ਨਹੀਂ, ਦੱਸਦੇ ਕਿਉਂ ਨਹੀਂ ਕਿਸੇ ਨੂੰ ਜਾ ਕੇ? ਮੰਨ ਲਓ ਕਿਸੇ ਨੂੰ ਪ੍ਰੋਬਲਮ ਹੈ, ਉਹਨੂੰ ਪਤਾ ਹੈ ਕਿ ਮੈਂ ਡਿਪਰੈਸ਼ਨ 'ਚ ਜਾ ਰਿਹਾ ਜਾਂ ਮੈਨੂੰ ਐਂਜ਼ਾਈਟੀ ਹੋ ਰਹੀ ਹੈ ਜਾਂ ਮੈਂ ਓਵਰ ਥਿੰਕਿੰਗ ਕਰ ਰਿਹਾ, ਉਹ ਦੱਸਦਾ ਕਿਉਂ ਨਹੀਂ ਹੈ? ਕਿਸੇ ਨਾਲ ਗੱਲ ਕਿਉਂ ਨਹੀਂ ਸ਼ੇਅਰ ਕਰਦਾ? ਕੌਣ ਦੱਸੇਗਾ? ਹਾਂਜੀ, ਤੁਸੀਂ, ਹੋਰ ਕੋਈ ਦੱਸੇਗਾ? ਹੋਰ ਕੋਈ ਦੱਸੇਗਾ? ਤੁਸੀਂ ਦੱਸੋ। ਮੰਨ ਲਓ ਕਿਸੇ ਨੂੰ ਪ੍ਰੋਬਲਮ ਹੈ, ਹੈ ਨਾ, ਉਹਨੂੰ ਪਤਾ ਹੈ ਕਿ ਮੈਂ ਮੈਂਟਲੀ ਥੋੜ੍ਹਾ ਜਿਹਾ ਮੇਰੀ ਹਾਲਤ ਖਰਾਬ ਹੋ ਰਹੀ ਹੈ, ਉਹ ਦੱਸਦਾ ਕਿਉਂ ਨਹੀਂ ਕਿਸੇ ਨੂੰ ਜਾ ਕੇ? ਤੁਸੀਂ ਦੱਸੋਗੇ?
ਸਰ, ਉਹ ਇਹ ਸੋਚਦਾ ਹੋ ਸਕਦਾ ਕਿ ਉਹਦਾ ਮਜ਼ਾਕ ਨਾ ਬਣੇ।
ਵੈਰੀ ਨਾਈਸ, ਇੱਕ ਵਾਰ ਤਾੜੀਆਂ ਮਾਰੋ ਜ਼ੋਰਦਾਰ। ਬਿਲਕੁਲ ਸਹੀ ਪੁਆਇੰਟ ਹੈ। ਉਹ ਸੋਚ ਸਕਦਾ ਕਿ ਮੇਰਾ ਮਜ਼ਾਕ ਉਡਾਇਆ ਜਾਏਗਾ। ਹੋਰ ਕੀ ਕਾਰਨ ਹੋ ਸਕਦਾ? ਹਾਂਜੀ।
ਜੀ, ਡਰ ਦੀ ਭਾਵਨਾ।
ਬਿਲਕੁਲ, ਡਰ ਵੀ ਹੈ ਉਹਨੂੰ। ਡਰ ਕਿਸ ਗੱਲ ਦਾ ਹੋਊਗਾ?
ਜੀ, ਮਤਲਬ ਪਹਿਲਾਂ ਹੀ ਮੈਂਟਲੀ ਡਿਸਟਰਬ ਹੋਇਆ ਪਿਆ ਗਾ। ਉਹਦੇ ਵਿਚਾਰ ਅੰਦਰ ਚੱਲ ਰਹੇ ਆ, ਅਗਰ ਉਹ ਕਿਸੇ ਨੂੰ ਦੱਸੂਗਾ ਤੇ ਮਤਲਬ ਪਹਿਲਾਂ ਹੀ ਡਰ ਦੀ ਭਾਵਨਾ ਹੋਊਗੀ ਕਿ ਗਾਂਹ ਵਾਲਾ ਪਤਾ ਨਹੀਂ।
ਬਿਲਕੁਲ, ਉਹਨੂੰ ਇਹ ਲੱਗੇਗਾ ਮੈਨੂੰ ਮੈਂਟਲ ਕਹਿਣਗੇ, ਹੈ ਨਾ? ਮੈਂਟਲ ਹੈਲਥ, ਪਲੀਜ਼ ਬੈਠੋ। ਉਹਨੂੰ ਲੱਗੇਗਾ ਕਿ ਮੈਨੂੰ ਮੈਂਟਲ ਦਾ ਮਤਲਬ ਹੀ ਹੈ, ਜਦੋਂ ਮੈਂਟਲ ਵਰਡ ਆਉਂਦਾ ਨਾ, ਉਹ ਲੱਗਦਾ ਬੰਦਾ ਪਾਗਲ ਹੀ ਹੈ ਜੀ, ਹੈ ਨਾ? ਉਹ ਦਿਮਾਗ 'ਚ ਪਹਿਲਾ ਕੁਐਸਚਨ ਇਹ ਆਉਂਦਾ ਪਹਿਲਾਂ ਵੀ ਇਹ ਮੈਂਟਲ ਹੈਲਥ ਖਰਾਬ, it means ਇਹ ਪਾਗਲ ਹੈ, ਇਹਨੂੰ ਪਾਗਲਖਾਨੇ 'ਚ ਭੇਜਣਾ ਪਊਗਾ। ਸੋ ਉਹਦਾ ਕੰਸੈਪਟ ਜਿਹੜਾ ਇਹ ਦਿਮਾਗ 'ਚ ਬੈਠਾ ਹੋਇਆ, ਉਹਨੂੰ ਹਟਾਉਣਾ ਪਏਗਾ। ਉਹਨੂੰ ਦੱਸਣਾ ਪਏਗਾ ਕਿ ਮੈਂਟਲ ਹੈਲਥ ਦਾ ਮਤਲਬ ਹੈਗਾ ਕਿ ਤੁਸੀਂ ਕੁਝ ਚੀਜ਼ਾਂ ਤੁਹਾਨੂੰ ਠੀਕ ਕਰਨੀਆਂ ਪੈਣੀਆਂ, ਤੁਹਾਨੂੰ ਕਾਉਂਸਲਿੰਗ ਲੈਣੀ ਪੈਣੀ, ਤੁਸੀਂ ਠੀਕ ਹੋ ਜਾਓਗੇ। ਉਹਨੂੰ ਡਰਾਉਣਾ ਨਹੀਂ ਹੈ ਕਿ ਤੂੰ ਪਾਗਲ ਹੈ ਜੀ, ਹੈ ਨਾ? ਉਹਨੂੰ ਇਸ ਚੀਜ਼ ਦਾ ਡਰ ਹੈ ਕਿ ਮੈਂ ਪਾਗਲ ਤਾਂ ਨਹੀਂ ਹੈ। ਸੋ ਇਹਦੇ ਵਾਸਤੇ ਉਹਨੂੰ ਆਪਾਂ ਹੋਰ ਚੀਜ਼ਾਂ ਕੀ ਸੁਜੈਸਟ ਕਰ ਸਕਦੇ ਹਾਂ ਕਿ ਤੁਸੀਂ ਰੈਗੂਲਰ ਯੋਗਾ ਕਰੋ, ਤੁਸੀਂ ਮਾਰਨਿੰਗ ਟਾਈਮ ਉੱਠ ਕੇ ਮੈਡੀਟੇਸ਼ਨ ਕਰ ਸਕਦੇ ਹੋ, ਚੰਗਾ ਵਧੀਆ ਹੈਲਦੀ ਖਾਣਾ ਖਾ ਸਕਦੇ ਆ। ਸਭ ਤੋਂ ਮੇਨ ਚੀਜ਼ ਹੈਗੀ ਕਿ ਤੁਸੀਂ ਆਪਣੇ ਗੋਲਸ ਲਿਖ ਕੇ ਆਪਣੀਆਂ ਨਿਸ਼ਾਨੀਆਂ ਲਗਾ ਸਕਦੇ ਨਾ, ਗੋਲਸ ਲਗਾ ਸਕਦੇ ਕਿ ਇੱਕ ਮੰਥ ਦੇ ਵਿੱਚ ਮੇਰੇ 1 ਮੰਥ ਦਾ ਗੋਲ ਇਹ ਆ, ਮੇਰਾ ਈਅਰਲੀ ਗੋਲ ਇਹ ਆ, ਮੇਰਾ ਵੀਕਲੀ ਗੋਲ ਇਹ ਆ। ਛੋਟੀਆਂ ਛੋਟੀਆਂ ਜਿਹੜੇ ਗੋਲਸ ਆ, ਉਹਨਾਂ ਨੂੰ ਜਦੋਂ ਪੂਰਾ ਕਰਾਂਗੇ, ਉਹਨਾਂ ਨੂੰ ਹੌਲੀ ਹੌਲੀ ਕੌਨਫੀਡੈਂਸ ਦੇਣਗੀਆਂ, ਫਿਰ ਧਿਆਨ ਜਿਹੜਾ ਉਸ ਪਾਸੇ ਲੱਗੇਗਾ, ਫਿਰ ਧਿਆਨ ਜਿਹੜਾ ਪੋਜ਼ੀਟਿਵ ਪਾਸੇ ਲੱਗੇਗਾ। ਸੋ ਉਹਦੇ ਲਈ ਜਿਹੜਾ ਪਰਸਨ ਮੈਂਟਲੀ ਕਿਤੇ ਇਸ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਆਲੇ ਦੁਆਲੇ, ਉਹਨੂੰ ਤੁਸੀਂ ਇਹ ਸਲਾਹ ਦਿਓ ਕਿ ਤੈਨੂੰ ਆਪਣਾ ਇਲਾਜ ਕਰਾਉਣਾ ਜ਼ਰੂਰੀ ਹੈ। ਜੇ ਤੂੰ ਕਹੇ ਮੈਂ ਇਲਾਜ ਨਹੀਂ ਕਰਾਉਣਾ, ਮੈਂ ਉੱਦਾਂ ਠੀਕ ਹੋ ਜਾਵਾਂਗਾ, ਹੋ ਸਕਦਾ ਹੌਲੀ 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 ਜਿਹੜੀ ਉਹ ਸਿਚੁਏਸ਼ਨ ਆ, ਉਹ ਬਦੀ ਤੋਂ ਵਰਸ ਤੋਂ ਵਰਸਟ ਹੋਣੀ ਜਾਵੇ। ਸੋ ਬੈਟਰ ਆ, ਉਹਦੀ ਹੈਲਪ ਕਿੱਦਾਂ ਕੀਤੀ ਜਾ ਸਕਦੀ ਹੈ? Talk to the people around you. ਆਪਣੇ ਕਿਸੇ ਸੀਨੀਅਰ ਨਾਲ ਗੱਲ ਕਰ ਸਕਦੇ ਆ, ਸਾਈਕੈਟ੍ਰਿਸਟ ਨਾਲ ਗੱਲ ਕਰ ਸਕਦੇ ਆ, ਤੇ ਪੈਂਫਲੇਟਸ ਤੁਹਾਡੇ ਕੋਲ ਨੇ, ਤੁਸੀਂ ਇਹਨਾਂ ਨੂੰ, ਇਹਨਾਂ ਦੇ ਉੱਪਰ ਨੰਬਰ ਵੀ ਲਿਖਿਆ ਹੈ ਤੇ ਇਹਨਾਂ ਨੂੰ ਤੁਸੀਂ ਡਿਸਟ੍ਰੀਬਿਊਟ ਵੀ ਕਰ ਸਕਦੇ ਹੋ ਤੇ ਸਮਝਾ ਵੀ ਸਕਦੇ ਹੋ ਲੋਕਾਂ ਨੂੰ ਇਸ।